ਦਿੱਲੀ ਦੇ ਮੁੱਖ ਮੰਤਰੀ arvind kejriwal, ਜਿਹੜੇ ਸ਼ਰਾਬ ਨੀਤੀ ਦੇ ਮਸਲੇ ਦੇ ਵਿੱਚ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਖਿਲਾਫ ਇੱਕ ਹੋਰ ਮਾਮਲਾ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਦਿੱਲੀ ਦੇ ਉਪ ਰਾਜਪਾਲ ਵੱਲੋਂ NIA ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ aam aadmi party ਨੇ ਭਾਰਤ ਸਰਕਾਰ ਵੱਲੋਂ ਪਾਬੰਦੀਸ਼ੁਦਾ ਅੱਤਵਾਦੀ ਗਰੁੱਪ ਕੋਲੋਂ aam aadmi party ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਲੀਜ਼ ਕਰਨ ਬਦਲੇ ਚੋਣਾਂ ਨੂੰ ਲੈ ਕੇ ਫੰਡ ਲਿਆ ਸੀ। ਇਹ ਆਦੇਸ਼ ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੈਨਾ ਵੱਲੋਂ ਜਾਰੀ ਕਰ ਦਿੱਤੇ ਨੇ। ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੈਨਾ ਨੇ NIA ਨੂੰ ਜਾਂਚ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਦਿੱਲੀ ਦੇ ਮੁੱਖ ਮੰਤਰੀ arvind kejriwal, ਇਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਪੋਲੀਟੀਕਲ ਫੰਡ ਉਸ ਅੱਤਵਾਦੀ ਸੰਗਠਨ ਕੋਲੋਂ ਲਿਆ ਜਿਹੜਾ ਭਾਰਤ ਸਰਕਾਰ ਵੱਲੋਂ ਬੰਦ ਹੈ, ਜਿਸ ਦਾ ਨਾਮ ਹੈ Sikh For Justice. ਅਸਲ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੈਨਾ ਨੂੰ ਇੱਕ ਸ਼ਿਕਾਇਤ ਮਿਲੀ ਸੀ। ਉਹ ਸ਼ਿਕਾਇਤ ਦੇ ਆਧਾਰ ਤੇ ਹੀ ਦਿੱਲੀ ਦੇ ਉਪ ਮੁੱਖ ਰਾਜਪਾਲ ਨੇ arvind kejriwal ਦੇ ਖਿਲਾਫ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਇਹ ਜਾਂਚ ਹੁਣ NIA, ਮਤਲਬ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਕਰੇਗੀ। ਇਸ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਕਿ aam aadmi party ਨੇ ਬਹੁਤ ਮੋਟੀ ਰਕਮ ਲਈ ਹੈ, ਜਿਹੜੀ 16 ਮਿਲੀਅਨ ਡਾਲਰ ਦੱਸੀ ਜਾ ਰਹੀ ਹੈ। ਇਹ ਪੈਸਾ ਖਾਲਿਸਤਾਨੀ ਗਰੁੱਪਾਂ ਕੋਲੋਂ ਲਿਆ ਗਿਆ, ਜਿਹੜੇ ਅਮਰੀਕਾ ਸਮੇਤ ਵੱਖ-ਵੱਖ ਦੇਸ਼ਾਂ ਦੇ ਵਿੱਚ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਨੇ। ਉਹਨਾਂ ਇਹ ਵੀ ਇਲਜ਼ਾਮ ਲਗਾਏ ਨੇ ਸ਼ਿਕਾਇਤ ਦੇ ਵਿੱਚ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਇਸ ਪੋਲੀਟੀਕਲ ਜਿਹੜੇ ਨੇ ਫੰਡ ਉਹ ਲਏ ਗਏ ਨੇ। 2 ਪੇਜ ਦੀ ਜਿਹੜੀ ਸ਼ਿਕਾਇਤ ਦਿੱਲੀ ਦੇ ਉਪ ਰਾਜਪਾਲ ਨੂੰ ਕੀਤੀ ਗਈ ਹੈ। ਇਸ ਸ਼ਿਕਾਇਤ ਤੋਂ ਬਾਅਦ ਦਿੱਲੀ ਦੇ ਉਪ ਰਾਜਪਾਲ ਨੇ ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਆਦੇਸ਼ ਜਾਰੀ ਕੀਤੇ ਨੇ, ਜਿਸ ਤੋਂ ਬਾਅਦ NIA ਨੇ ਜਾਂਚ ਕਰਵਾਉਣ ਦੇ ਹੁਕਮ ਦਿੱਤੇ ਨੇ। ਇਹ ਦੱਸਿਆ ਜਾ ਰਿਹਾ ਹੈ ਕਿ 3 ਮਈ ਨੂੰ ਦਿੱਲੀ ਦੇ ਉਪ ਰਾਜਪਾਲ ਨੂੰ ਸ਼ਿਕਾਇਤ ਮਿਲੀ ਹੈ। ਸ਼ਿਕਾਇਤ ਮਿਲੀ ਆ ਆਸ਼ੂ ਮੋਂਗੀਆ, ਜਿਹੜੇ National General Secretary World Hindu Federation India, ਇਹਨਾਂ ਵੱਲੋਂ ਸ਼ਿਕਾਇਤ ਉਪ ਰਾਜਪਾਲ ਨੂੰ ਦਿੱਤੀ ਗਈ, ਜਿਸ ਤੋਂ ਬਾਅਦ NIA ਦੇ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਨੇ। ਇਹਦੇ 'ਚ ਲਿਖਿਆ ਗਿਆ, ਜਿਹੜੇ ਸ਼ਿਕਾਇਤਕਰਤਾ ਨੇ ਕਿਹਾ ਕਿ ਆਸ਼ੂ ਮੋਂਗੀਆ, ਜਿਹੜੇ ਨੈਸ਼ਨਲ ਜਨਰਲ ਸੈਕਟਰੀ ਨੇ ਵਰਲਡ ਹਿੰਦੂ ਫੈਡਰੇਸ਼ਨ ਦੇ, ਉਹਨਾਂ ਦੇ ਨਾਲ ਡਾਕਟਰ ਮਨੀਸ਼ ਕੁਮਾਰ ਰਜਾਦਾ, ਜਿਹੜੇ aam aadmi party ਦੇ ਪਹਿਲਾਂ ਵਰਕਰ ਰਹਿ ਚੁੱਕੇ ਨੇ, ਉਸ ਸੰਬੰਧ ਵਿੱਚ ਇਹ ਸ਼ਿਕਾਇਤ ਹੋਈ ਹੈ। ਇਹਦੇ ਜ਼ਿਕਰ ਕੀਤਾ ਗਿਆ ਕਿ aam aadmi party ਨੇ ਫੰਡ ਇਕੱਠਾ ਕੀਤਾ ਔਰ ਇਹ ਵੀ ਦੱਸਿਆ ਗਿਆ ਕਿ ਗੁਰਪਤਵੰਤ ਸਿੰਘ ਪੰਨੂ, ਜਿਹੜੇ ਇੱਕ ਖਾਲਿਸਤਾਨੀ ਟੈਰੋਰਿਸਟ ਨੇ ਅਤੇ ਉਸ ਸੰਗਠਨ ਦੇ ਕਰਤਾ ਧਰਤਾ ਨੇ ਜਿਹੜੇ ਭਾਰਤ ਸਰਕਾਰ ਵੱਲੋਂ ਬੰਦ ਕੀਤੀ ਗਈ ਆ, ਇਹ ਸੰਗਠਨ Sikh For Justice ਆ। ਔਰ ਇਹ ਵੀ ਇਲਜ਼ਾਮ ਲੱਗੇ ਕਿ aam aadmi party ਜਿਹੜੀ arvind kejriwal ਦੀ ਅਗਵਾਈ 'ਚ ਚੱਲ ਰਹੀ, ਉਹਨਾਂ ਨੇ 16 ਮਿਲੀਅਨ ਡਾਲਰ ਖਾਲਿਸਤਾਨੀ ਗਰੁੱਪਾਂ ਕੋਲੋਂ ਲਏ ਨੇ। ਇਹ ਪੈਸਾ 2014 ਤੋਂ ਲੈ ਕੇ 2022 ਦੇ ਦੌਰਾਨ ਲਿਆ ਗਿਆ। ਔਰ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ 2014 ਦੇ ਵਿੱਚ arvind kejriwal ਅਤੇ ਖਾਲਿਸਤਾਨੀ ਸਮਰਥਕਾਂ ਦੀ ਇੱਕ ਆਪਸ ਦੇ ਵਿੱਚ 2014 ਦੇ ਵਿੱਚ ਨਿਊਯਾਰਕ ਦੇ ਗੁਰਦੁਆਰਾ ਰਿਚਮੰਡ ਹਿਲਜ਼ ਸਥਿਤ ਜਿਹੜਾ ਗੁਰਦੁਆਰਾ, ਉੱਥੇ ਮੀਟਿੰਗ ਹੋਈ ਹੈ। ਇਸ ਮੀਟਿੰਗ ਦੌਰਾਨ ਕੇਜਰੀਵਾਲ ਨੇ ਪ੍ਰੋਮਿਸ ਕੀਤਾ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਹੜੇ ਤਿਹਾੜ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਹੀ ਪ੍ਰੋਮਿਸ ਕੀਤਾ ਗਿਆ, ਵਾਅਦਾ ਕੀਤਾ ਗਿਆ ਸੀ ਔਰ ਇਸ ਦੇ ਬਦਲੇ aam aadmi party ਨੂੰ ਮੋਟੀ ਜਿਹੜੀ ਰਕਮ ਦਿੱਤੀ ਗਈ ਆ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਕਿ ਟਵਿੱਟਰ ਤੇ ਜਿਹੜੇ ਡਾਕਟਰ ਮਨੀਸ਼ ਕੁਮਾਰ ਰਜ਼ਾਦਾ, ਜਿਹੜੇ aam aadmi party ਦੇ ਪੁਰਾਣੇ ਵਰਕਰ ਰਹਿ ਚੁੱਕੇ ਨੇ, ਉਹਨਾਂ ਦਾ ਟਵੀਟ ਦਾ ਵੀ ਹਵਾਲਾ ਦਿੱਤਾ ਗਿਆ। ਇੱਕ ਤਸਵੀਰ ਵੀ ਸਾਂਝੀ ਕੀਤੀ ਗਈ ਜਿਹਦੇ 'ਚ arvind kejriwal ਅਤੇ ਕਈ ਸਿੱਖ ਲੀਡਰ ਜਿਹੜਾ ਰਿਚਮੰਡ ਹਿੱਲ ਗੁਰਦੁਆਰਾ ਉੱਥੇ ਨਿਊਯਾਰਕ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਇਹਦੀਆਂ ਜਿਹੜੀਆਂ ਕਾਪੀਆਂ ਨੇ ਉਹ ਵੀ ਗਵਰਨਰ ਨੂੰ ਭੇਜੀ ਸ਼ਿਕਾਇਤ ਦੇ ਨਾਲ ਦਿੱਤੀਆਂ ਗਈਆਂ ਨੇ। ਇਹਦੇ 'ਚ ਟਵੀਟ ਵੀ ਸਾਂਝੇ ਕੀਤੇ ਗਏ ਨੇ ਜਿਹਦੇ 'ਚ ਪਬਲਿਕ ਮੀਟਿੰਗ ਵੀ ਹੋਈ ਹੈ। ਇਹ ਵੀ ਦੱਸਿਆ ਗਿਆ ਕਿ ਕੇਜਰੀਵਾਲ ਨੇ ਗੁਰਦੁਆਰੇ ਦੇ ਅੰਦਰ ਇੱਕ ਬੰਦ ਕਮਰੇ ਦੇ ਵਿੱਚ ਵੀ ਮੀਟਿੰਗ ਕੀਤੀ ਸੀ। ਇਸ ਮੀਟਿੰਗ ਦੇ ਵਿੱਚ ਪ੍ਰੋ ਖਾਲਿਸਤਾਨੀ ਲੀਡਰ ਵੀ ਸ਼ਾਮਲ ਸਨ। ਇਹਦੇ 'ਚ ਇਹ ਵੀ ਇਲਜ਼ਾਮ ਲੱਗੇ ਨੇ ਸ਼ਿਕਾਇਤ ਦੇ ਵਿੱਚ ਕਿ arvind kejriwal ਵੱਲੋਂ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੂੰ ਇੱਕ ਚਿੱਠੀ ਵੀ ਲਿਖੀ ਸੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ। arvind kejriwal ਬਾਰੇ ਇਹ ਵੀ ਲਿਖਿਆ ਗਿਆ ਇਸ ਸ਼ਿਕਾਇਤ ਦੇ ਵਿੱਚ, ਇਲਜ਼ਾਮ ਲਗਾਏ ਨੇ ਕਿ ਸਾਡੀ ਗੌਰਮੈਂਟ ਨੂੰ ਹਮਦਰਦੀ ਦੇ ਆਧਾਰ ਤੇ ਉਹਨਾਂ ਨੂੰ ਛੱਡਣਾ ਚਾਹੀਦਾ ਗਾ। ਔਰ ਇਸ ਤੋਂ ਇਲਾਵਾ ਇਹ ਵੀ ਲਿਖਿਆ ਗਿਆ ਕਿ ਇਹ ਜਿਹੜੀਆਂ ਮੀਟਿੰਗਾਂ ਹੋਈਆਂ ਉਹਦੇ 'ਚ ਖਾਸ ਕਰਕੇ ਪ੍ਰੋਫੈਸਰ ਭੁੱਲਰ ਦੇ ਬਾਰੇ ਵੀ ਜ਼ਿਕਰ ਕੀਤਾ ਗਿਆ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸ਼ਿਕਾਇਤ ਵਿੱਚ ਕੰਪਲੇਂਟ ਜਿਹੜੀ ਦਿੱਤੀ ਗਈ ਹੈ, ਬਹੁਤ ਸਾਰੇ ਇਲਜ਼ਾਮ ਲਗਾਏ ਗਏ ਨੇ। ਇਹ ਵੀ ਜ਼ਿਕਰ ਕੀਤਾ ਗਿਆ ਕਿ ਇਹਨਾਂ ਜਿਹੜੇ ਇਲਜ਼ਾਮ ਲੱਗੇ ਨੇ ਔਰ ਜਿਹੜੀਆਂ ਮੀਟਿੰਗ ਹੋਈਆਂ, ਉਹਦੀ ਇੱਕ ਜਾਂਚ ਹੋਣੀ ਚਾਹੀਦੀ ਹੈ। ਇਹ ਵੀ ਮੰਗ ਕੀਤੀ ਗਈ ਸ਼ਿਕਾਇਤਕਰਤਾ ਵੱਲੋਂ। ਔਰ ਇਸ ਤੋਂ ਇਲਾਵਾ ਇਹ ਵੀ ਕਿ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਨੇ, ਉਹਨਾਂ ਨੇ ਜਿਹੜੇ ਪੈਸੇ ਲਏ ਨੇ ਮਿਲੀਅਨਸ ਦੇ ਹਿਸਾਬ ਦੇ ਨਾਲ, ਉਹਨਾਂ ਦਾ ਹਿਸਾਬ ਕਿਤਾਬ ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਪੈਸੇ ਉਸ ਸੰਗਠਨ ਕੋਲੋਂ ਲਏ ਨੇ ਜਿਹੜੀ ਭਾਰਤ ਸਰਕਾਰ ਵੱਲੋਂ ਦੇਸ਼ ਅੰਦਰ ਉਸ ਜਥੇਬੰਦੀ ਤੇ ਪਾਬੰਦੀ ਲਗਾਈ ਹੋਈ ਹੈ। ਇਹ ਵੀ ਮੰਗ ਕੀਤੀ ਗਈ ਹੈ ਕਿ ਇਸ ਮੁੱਦੇ ਨੂੰ ਨਾਜ਼ੁਕਤਾ ਦੇ ਨਾਲ ਤੇ ਗੰਭੀਰਤਾ ਦੇ ਨਾਲ ਦੇਖਦੇ ਹੋਏ ਪੂਰੇ ਮਸਲੇ ਦੀ ਇੱਕ ਨਿਰਪੱਖ ਜਾਂਚ ਕਰਾਉਣੀ ਚਾਹੀਦੀ ਹੈ ਔਰ ਇਹ ਜਿਹੜਾ ਮਸਲਾ ਵਾ, ਇਹ ਭਾਰਤ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਔਰ ਇਹਦੀ ਜਿਹੜੀ ਜਾਂਚ ਆ, ਉਹ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਦੇਣੀ ਚਾਹੀਦੀ ਆ, ਕਿਉਂਕਿ ਦੇਸ਼ ਤੋਂ ਬਾਹਰ ਜਿਹੜੇ ਅਜਿਹੇ ਮਸਲੇ ਭਖਦੇ ਨੇ, ਉਹ ਸਿੱਧੇ ਤੌਰ ਤੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੀ ਕਰ ਸਕਦੀ ਆ। ਤੇ ਕੁੱਲ ਮਿਲਾ ਕੇ ਬਿਪਤਾ ਦੇ ਵਿੱਚ ਨੇ arvind kejriwal, ਜਿਹੜੇ ਕਈ ਦਿਨਾਂ ਤੋਂ ਇਸ ਸਮੇਂ ਜੇਲ੍ਹ ਵਿੱਚ ਬੰਦ ਨੇ, ਕਿਉਂਕਿ ਦਿੱਲੀ ਦੀ ਜਿਹੜੀ ਸ਼ਰਾਬ ਪਾਲਿਸੀ ਨੂੰ ਲੈ ਕੇ ਉਹਨਾਂ ਤੇ ਵੀ ਗੰਭੀਰ ਦੋਸ਼ ਲੱਗੇ ਸਨ, ਜਿਹਦੇ ਚੱਲਦਿਆਂ ਉਹਨਾਂ ਦਾ ਕੇਸ ਸੁਪਰੀਮ ਕੋਰਟ ਤੱਕ ਵੀ ਪੁੱਜਾ ਹੋਇਆ। ਫਿਲਹਾਲ ਉਹਨਾਂ ਦੀਆਂ ਅਸਤੀਫੇ ਨੂੰ ਲੈ ਕੇ ਵਿਰੋਧੀ ਮੰਗ ਕਰਦੇ ਰਹੇ ਨੇ, ਲੇਕਿਨ ਦਿੱਲੀ ਸਰਕਾਰ, ਮਤਲਬ arvind kejriwal ਸਰਕਾਰ ਜੇਲ੍ਹ ਤੋਂ ਹੀ ਚਲਾਉਣਾ ਚਾਹੁੰਦੇ ਨੇ। ਲੇਕਿਨ ਆਹ ਜਿਹੜਾ ਨਵਾਂ ਮਾਮਲਾ, ਇੱਕ ਸ਼ਿਕਾਇਤ ਦੇ ਆਧਾਰ ਤੇ ਦਿੱਲੀ ਦੇ ਉਪ ਰਾਜਪਾਲ ਨੇ NIA ਦੀ ਜਾਂਚ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਹੁਣ aam aadmi party ਕੀ ਆਪਣਾ ਪੱਖ ਸਪਸ਼ਟ ਕਰਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab। ਧੰਨਵਾਦ।